ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ Jagdev Noharwala। ਦੋਸਤੋ, ਆਹ ਵੀਡੀਓ ਦੇਖ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ, ਵੀਡੀਓ ਜ਼ਰੂਰ ਦੇਖਿਓ। ਆਹ ਰੋਟੀ ਬਣਾ ਰਹੇ ਸੀਗੇ ਤੇ ਸੜਕ ਦੇ ਕਿਨਾਰੇ ਦੇ ਉੱਤੇ, ਤੇ ਇਹਨਾਂ ਨੂੰ ਪੁੱਛਿਆ ਆ ਕੇ ਵੀ ਤੁਸੀਂ ਇੱਥੇ ਸੜਕ 'ਤੇ ਰੋਟੀ ਬਣਾਈ ਜਾਂਦੇ ਹੋ। ਇਹ ਦੋ ਬੱਚਿਆਂ ਨੂੰ ਲਈ ਬੈਠਾ ਸੀ। ਇਹ ਕਹਿੰਦਾ ਵੀ ਇਹਨਾਂ ਦੀ ਮਾਂ ਮਰ ਗਈ ਪੰਜ ਸਾਲ ਪਹਿਲਾਂ, ਇਹ ਬੱਚਿਆਂ ਦੀ ਮਾਂ, ਇਹ ਆ ਬੱਚਿਆਂ ਨੂੰ ਮੈਂ ਹੀ ਪਾਲਦਾ ਤੇ ਇਹਨਾਂ ਕੋਲੇ ਕੋਈ ਕੁਛ ਹੈ ਨਹੀਂ ਗਾ ਆਪਦਾ ਰੁਜ਼ਗਾਰ ਦਾ ਸਾਧਨ। ਤੇ ਇਹ ਕਹਿੰਦਾ ਮੈਂ ਜਦੋਂ ਬੱਚੇ ਛੋਟੇ ਸੀ ਉਦੋਂ ਮੈਂ ਮੰਗ ਕੇ ਖਵਾਇਆ ਇਹਨਾਂ ਨੂੰ, ਤੇ ਜਦੋਂ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਗਏ, ਹੁਣ ਮੈਂ ਕਹਿੰਦਾ ਦਿਹਾੜੀ 'ਤੇ ਵੀ ਵਗ ਜਾਂਦਾ, ਜਦੋਂ ਦਿਹਾੜੀ ਨਹੀਂ ਹੁੰਦੀ ਉਦੋਂ ਮੈਂ ਮੰਗ ਕੇ ਵੀ ਇਹਨਾਂ ਨੂੰ ਇਹਨਾਂ ਦਾ ਪੇਟ ਪਾਲਦਾ। ਤੇ ਆਹ ਦੇਖੋ, ਦੋ ਬੱਚੇ ਨੇ ਸੜਕ ਦੇ ਕਿਨਾਰੇ ਇੱਥੇ ਇਹ ਚੁੱਲ੍ਹਾ ਲਾ ਕੇ ਤੇ ਬੈਠੇ ਨੇ, ਤੇ ਪੰਜ ਰੋਟੀਆਂ ਬਣਾਈਆਂ ਇਹਨਾਂ ਨੇ, ਤਿੰਨ ਜਣੇ ਆ। ਹੁਣ ਦੇਖੋ ਇਹ ਕਿੰਨੀਆਂ ਕਿੰਨੀਆਂ ਖਾਣਗੇ, ਜਿੰਨਾ ਕੁ ਮਿਲ ਜਾਂਦਾ ਉਹਨਾਂ ਕੁ ਖਾ ਲੈਂਦੇ ਨੇ। ਤੇ ਉਹ ਉਹ ਆਪਾਂ ਕਹਿੰਦੇ ਹਾਂ ਆਪਾਂ ਚਾ ਚੰਦ 'ਤੇ ਪਹੁੰਚ ਗਏ, ਮੰਗਲ ਗ੍ਰਹਿ 'ਤੇ ਪਹੁੰਚ ਗਏ, ਪਰ ਆਹ ਲੋਕਾਂ ਤੱਕ ਅਜੇ ਤੱਕ ਸਰਕਾਰ ਤੋਂ ਨਹੀਂ ਪਹੁੰਚਿਆ ਗਿਆ। ਇਹੋ ਜਿਹੇ ਬਹੁਤ ਲੋਕ ਨੇ ਜਿਹੜੇ ਸੜਕਾਂ 'ਤੇ ਬੈਠੇ ਨੇ, ਜਿਨ੍ਹਾਂ ਨੂੰ ਆਪਦਾ ਢਿੱਡ ਭਰਨਾ ਔਖਾ ਹੋ ਰਿਹਾ ਅਤੇ ਇਹੋ ਜਿਹਾ ਕੀ ਜਾਏ ਦਾ ਫਾਇਦਾ ਮੰਗਲ ਗ੍ਰਹਿ 'ਤੇ ਅਤੇ ਚੰਦਰਮਾ 'ਤੇ, ਅਤੇ ਜਦੋਂ ਇਹੋ ਜਿਹੇ ਲੋਕਾਂ ਤੱਕ ਹੀ ਨਹੀਂ ਜਾ ਸਕੇ ਅਸੀਂ। ਅਤੇ ਆਹ ਦੇਖੀ ਚੱਲੋ ਵੀ ਇਹਨਾਂ ਕੋਲ ਕੋਈ ਭਲੇ ਇਨਸਾਨ ਆਏ ਨੇ, ਅਤੇ ਇੱਕ ਠੰਡ ਦੇ ਵਿੱਚ, ਇੰਨੀ ਠੰਡ ਵਿੱਚ ਇਹਨਾਂ ਕੋਲ ਘਰ ਵੀ ਹੈ ਨਹੀਂ ਗਾ ਆਪਦਾ, ਸੜਕ 'ਤੇ ਹੀ ਕੰਬਲ ਕੁੰਬਲ ਇੱਥੇ ਲਾ ਤਾਣ ਕੇ ਅਤੇ ਇੱਥੇ ਹੀ ਪੈਂਦੇ ਆ ਇਹ ਜਮਾਂ ਸੜਕ ਦੇ ਉੱਤੇ। ਇਹ ਯੂਪੀ ਦੀ ਵੀਡੀਓ ਹੈ ਅਤੇ ਸੜਕ ਦੇ ਉੱਤੇ ਕੰਬਲ ਕੁੰਬਲ ਲਾ ਕੇ ਪੈਂਦੇ ਆ। ਛੋਟੇ ਛੋਟੇ ਬੱਚੇ ਆ, ਤੁਸੀਂ ਆਪ ਦੇਖੋ, ਆਪਾਂ ਘਰਾਂ ਦੇ ਵਿੱਚ ਵੀ ਰਜਾਈਆਂ ਲੈ ਕੇ ਵੀ ਫਿਰ ਵੀ ਕਹਿੰਦੇ ਆਪਾਂ ਨੂੰ ਠੰਡ ਲੱਗਦੀ ਹੈ, ਪਰ ਆਹ ਬੱਚੇ ਦੇਖੋ ਦੋ, ਅਤੇ ਇਹਨਾਂ ਨੂੰ ਇਹ ਦਿਹਾੜੀ ਕਰਕੇ ਵੀ ਪਾਲਦਾ, ਦਿਹਾੜੀ ਮਿਲ ਜਾਂਦੀ ਹੈ ਤਾਂ, ਜਦੋਂ ਦਿਹਾੜੀ ਨਹੀਂ ਮਿਲਦੀ ਤਾਂ ਇਹ ਕਹਿੰਦਾ ਮੈਂ ਮੰਗ ਕੇ ਵੀ ਇਹਨਾਂ ਨੂੰ ਇਹਨਾਂ ਦਾ ਢਿੱਡ ਭਰਦਾ। ਬਈ ਭਰਨਾ ਹੀ ਪੈਂਦਾ ਮਾਂ ਪਿਓ ਨੂੰ ਤਾਂ, ਮਾਂ ਪਿਓ ਵਾਸਤੇ ਬੱਚੇ ਬਹੁਤ ਕੀਮਤੀ ਹੁੰਦੇ ਨੇ। ਅਤੇ ਆਹ ਜਿਹੜੇ ਆਏ, ਇਹ ਕਹਿੰਦੇ ਇਹਨਾਂ ਨੂੰ ਰਾਸ਼ਨ ਪਾਣੀ ਦੇ ਕੇ ਜਾਣਗੇ ਇੱਥੇ। ਯੂਪੀ ਦੀ ਵੀਡੀਓ ਹੈ ਇਹ, ਅਤੇ ਇੱਥੋਂ ਇਹ ਬੱਚਿਆਂ ਨੂੰ ਕੋਈ ਸਵਾਟਰ ਟੋਪੀ ਵੀ ਦੇ ਕੇ ਜਾਣਗੇ ਅਤੇ ਇਹਨਾਂ ਨੂੰ ਰਾਸ਼ਨ ਵੀ ਦੇ ਕੇ ਜਾਣਗੇ। ਅਤੇ ਉਹ ਤੋਂ ਬਾਅਦ ਇਹਨਾਂ ਨੇ ਇਹਨਾਂ ਦੀ ਝੁੰਬੀ ਪਾਉਣ ਦਾ ਵੀ ਵਾਅਦਾ ਕੀਤਾ ਵੀ ਤੁਹਾਡੀ ਝੁੰਬੀ ਵੀ ਪਾ ਕੇ ਦੇਵਾਂਗੇ। ਇਹਨਾਂ ਕੋਲ ਝੁੰਬੀ ਨਹੀਂ ਹੈਗੀ ਅਤੇ ਊਂ ਵੈਸੇ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ। ਆਹ ਦੇਖੀ ਚੱਲੋ ਵੀਡੀਓ, ਇਹੋ ਜਿਹੀਆਂ ਵੀਡੀਓ ਦੇਖਿਆ ਕਰੋ ਅਤੇ ਪਤਾ ਲੱਗੇ ਤੁਹਾਨੂੰ ਵੀ ਦੁਨੀਆ ਕਿੱਥੇ ਤੇ ਕਿਵੇਂ ਜੀ ਰਹੀ ਹੈ। ਆਹ ਦੇਖ, ਇਹਨਾਂ ਨੂੰ ਟੋਪੀਆਂ ਦਿੱਤੀਆਂ, ਦੋ ਥੈਲੀਆਂ ਆਟੇ ਦੀਆਂ ਦਿੱਤੀਆਂ, ਅਤੇ ਇੱਥੇ ਹੀ ਰਹਿੰਦੇ ਆ ਸੜਕ ਦੇ ਕਿਨਾਰੇ। ਕੋਈ ਇਹਨਾਂ ਦੀ ਝੁੱਗੀ ਝੌਂਪੜੀ ਨਹੀਂ ਹੈਗੀ, ਬਸ ਕੰਬਲ ਕੁੰਬਲ ਤਾਣ ਕੇ ਅਤੇ ਉੱਥੇ ਹੀ ਪੈ ਜਾਂਦੇ ਆ। ਇੰਨੀ ਠੰਡ 'ਚ ਬੱਚੇ ਆ ਨੰਗੇ ਫਿਰਦੇ ਸੀ ਅਤੇ ਸਿਰਫ ਇਹਨੇ ਪੰਜ ਰੋਟੀਆਂ ਬਣਾਈਆਂ ਸੀ, ਤਿੰਨ ਜਣੇ ਆ ਖਾਣ ਵਾਲੇ। ਬਈ ਸਭ ਕੁਛ ਕਰਨਾ ਪੈਂਦਾ ਮਾਂ ਪਿਓ ਨੂੰ ਆਪਦੇ ਬੱਚਿਆਂ ਵਾਸਤੇ।
ਦੇਖੀ ਚੱਲਿਓ ਵੀਡੀਓ। ਮੈਨੂੰ ਵੀਡੀਓ ਬਹੁਤ ਵਧੀਆ ਲੱਗੀ ਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਦਿਆਂ। ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਵੀ ਦੁਨੀਆ ਕਿਵੇਂ ਜੀ ਰਹੀ ਹੈ। ਆਪਾਂ ਨੂੰ ਤਾਂ ਸਿਰਫ ਦੋਸਤੋ ਗੱਲਾਂ ਹੀ ਆਉਂਦੀਆਂ, ਆਪਾਂ ਘਰੇ ਆਪਾਂ ਨੂੰ ਖਾਣ ਨੂੰ ਸਭ ਕੁਛ ਮਿਲਦਾ, ਆਪਣੇ ਕੋਲ ਵਧੀਆ ਘਰ ਹੈ, ਪਰ ਆਪਾਂ ਇਹ ਨਹੀਂ ਦੇਖਦੇ ਵੀ ਦੁਨੀਆ ਕਿਵੇਂ ਜੀ ਰਹੀ ਹੈ। ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਹੋਰ ਕਿਤੇ ਦਾਨ ਬਾਅਦ 'ਚ ਦਿਓ, ਪਹਿਲਾਂ ਇਨਸਾਨੀਅਤ ਦੀ ਸੇਵਾ ਕਰੋ। ਮੈਂ ਤਾਂ ਇਹੀ ਕਹਿੰਦਾ ਹੁੰਦਾ, ਜਿੱਥੇ ਵੀ ਤੁਹਾਨੂੰ ਕੋਈ ਇਹੋ ਜਿਹਾ ਮਿਲਦਾ ਗਰੀਬ, ਜੇ ਜੇ ਕੁਛ ਬਥੇਰੇ ਹੁੰਦੇ ਆ ਵਿੱਚ ਜਿਹੜੇ ਦਾਰੂ ਪੀਂਦੇ ਨੇ ਮੰਗ ਕੇ, ਉਹ ਜਿਹਿਆਂ ਦੀ ਸੇਵਾ ਨਾ ਕਰਿਆ ਕਰੋ। ਜਿਹੜੇ ਕੋਈ ਲੋੜਵੰਦ ਹੁੰਦੇ ਆ ਨਾ, ਉਹਨਾਂ ਦੀ ਇਹੋ ਜਿਹੀ ਸੇਵਾ ਜ਼ਰੂਰ ਕਰਿਆ ਕਰੋ। ਵੀਡੀਓ ਲ ਵਧੀਆ ਲੱਗੇ ਤਾਂ।